ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਹੇ ਮੇਰੇ ਮਾਲਕਾ, ਹੇ ਮੇਰੇ ਪ੍ਰਭੂ ਜੀ, ਜਿਸ ਮਨੁੱਖ ਦੇ ਸਿਰ ਉੱਤੇ ਤੂੰ ਹੱਥ ਰੱਖੇ, ਉਸ ਨੂੰ ਫਿਰ ਕੋਈ ਦੁੱਖ ਵੀ ਨਹੀਂ ਵਿਆਪਦਾ ਹੈ। ਦੁੱਖ ਆਉਣਾ ਤੇ ਵਿਆਪਣਾ ਵੱਖਰੀ ਗੱਲ ਹੈ। ਆਉਂਦੇ ਸਭ ਤੇ ਨੇ, ਕਿਉਂਕਿ ਪਾਤਸ਼ਾਹ ਜੀਆਂ ਨੇ ਸਾਨੂੰ ਪਾਵਨ ਉਪਦੇਸ਼ ਬਖਸ਼ਿਆ, ਭਾਈ ਦੁੱਖ ਸੁੱਖ ਮਨੁੱਖ ਦੇ ਕੱਪੜੇ ਨੇ, ਦੁੱਖ ਸੁੱਖ ਦੋਏ ਕਰ ਕੱਪੜੇ ਪਹਿਰੈ ਜਾਏ ਮਨੁੱਖ। ਪਰ ਜੇ ਕੋਈ ਦੁੱਖਾਂ ਦਾ ਤਿਆਗ ਕਰਕੇ ਸੁੱਖ ਮੰਗੇ ਗੁਰੂ ਦੇ ਕੋਲੋਂ, ਤਾਂ ਪਾਤਸ਼ਾਹ ਕਹਿੰਦੇ ਨੇ, ਭਾਈ ਇਹ ਝੱਖ ਮਾਰਨ ਵਾਲੀ ਗੱਲ ਹੈ। ਨਾਨਕ ਝੱਖਣ ਬੋਲਣਾ, ਦੁੱਖ ਛੱਡ ਮੰਗੀਐ ਸੁੱਖ, ਦੁੱਖ ਸੁੱਖ ਦੋਏ ਕਰ ਕੱਪੜੇ ਪਹਿਰੈ ਜਾਏ ਮਨੁੱਖ। ਜੇ ਕੋਈ ਸੁੱਖ ਹੀ ਮੰਗ ਰਿਹਾ ਹੈ ਅਕਾਲ ਪੁਰਖ ਜੀ ਦੇ ਚਰਨਾਂ ਤੋਂ, ਸੁੱਖ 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 ਹਰ ਵੇਲੇ ਆ ਕੇ ਗੁਰੂ ਚਰਨਾਂ 'ਚ ਉਚਾਰਦਾ ਰਹਿੰਦਾ ਹੈ। ਪਾਤਸ਼ਾਹ ਕਹਿੰਦੇ ਫਿਰ ਇਹ ਝੱਖ ਮਾਰਨਾ ਹੈ, ਬੌਲ ਮਾਰਨਾ ਹੈ, ਕਮਲਿਆਂ ਵਾਲੀਆਂ ਗੱਲਾਂ ਨੇ, ਕਿਉਂਕਿ ਦੁੱਖ ਸੁੱਖ ਦੋਏ ਕੱਪੜੇ ਨੇ ਮਨੁੱਖ ਦੇ, ਕਦੇ ਦੁੱਖ ਵਾਲੇ ਵੀ ਆਉਂਦੇ ਹਨ, ਕਦੇ ਸੁੱਖ ਵਾਲੇ ਵੀ ਆਉਂਦੇ ਹਨ। ਇਸ ਕਰਕੇ ਪਾਤਸ਼ਾਹ ਕਹਿੰਦੇ, ਜਿਸ ਤੇ ਅਕਾਲ ਪੁਰਖ ਵਾਹਿਗੁਰੂ ਜੀ ਆਪਣਾ ਮਿਹਰ ਭਰਿਆ ਹੱਥ ਰੱਖ ਦਿੰਦੇ ਨੇ, ਫਿਰ ਉਹ ਮਨੁੱਖ ਦੇ ਜਿੰਨੇ ਵੀ ਮਰਜ਼ੀ ਦੁੱਖ ਆਉਣ, ਉਹਨੂੰ ਦੁੱਖ ਇਹ ਵਿਆਪਦੇ ਨਹੀਂ ਹਨ। ਵਿਆਪਣ ਦਾ ਭਾਵ ਹੈ ਦੁਖੀ ਦੁੱਖ ਨਹੀਂ, ਦੁੱਖ ਜਿਹੜੇ ਆਉਣਗੇ ਦੁਖੀ ਨਹੀਂ ਕਰ ਸਕਦੇ, ਮਨ ਨੂੰ ਦੁਖੀ ਨਹੀਂ ਕਰ ਸਕਦੇ। ਮਨ ਆਨੰਦ ਦੇ ਵਿੱਚ, ਖੇੜੇ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜਿਆ ਰਹਿੰਦਾ ਹੈ, ਨਾਮ ਨਾਲ ਜੁੜਿਆ ਰਹਿੰਦਾ ਹੈ, ਕਿਉਂਕਿ ਉਹਨੂੰ ਸਮਝ ਆ ਗਈ ਹੈ, ਦੂਖ ਭੂਖ ਸਦ ਮਾਰ ਇਹ ਪੇ ਦਾਤ ਤੇਰੀ ਦਾਤਾਰ। ਉਹਨੂੰ ਸਮਝ ਆ ਗਈ ਹੈ, ਗਿਆਨ ਆ ਗਿਆ। ਜੇ ਸੁੱਖ ਗੁਰੂ ਦੀਆਂ ਦਾਤਾਂ ਨੇ, ਦਿੱਤੇ ਹੋਏ ਇਸ ਸੰਸਾਰ ਦੇ ਸੁੱਖ ਗੁਰੂ ਦੀ ਦਾਤ ਹੈ, ਫਿਰ ਦੁੱਖ ਵੀ ਗੁਰੂ ਦੀ ਦਿੱਤੀ ਹੋਈ ਦਾਤ ਹੈ। ਗੁਰੂ ਵੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਵੱਲੋਂ ਮਿਲੀ ਹੋਈ ਇੱਕ ਸੌਗਾਤ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਜਿਹਤੇ ਹੱਥ ਰੱਖਿਆ, ਜਿਹਨੂੰ ਗਿਆਨ ਦੀ ਦਾਤ ਬਖਸ਼ ਦਿੱਤੀ ਹੈ, ਉਸ ਮਨੁੱਖ ਨੂੰ ਕਦੇ ਵੀ ਫਿਰ ਦੁੱਖ ਵਿਆਪਦਾ ਨਹੀਂ ਹੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਸਾਹਿਬ ਜੀ ਕਹਿੰਦੇ ਫਿਰ ਉਹ ਮਨੁੱਖ ਜੋ ਮਾਇਆ ਦੇ ਨਸ਼ੇ ਵਿੱਚ ਮਸਤ ਹੋ ਕੇ ਬੋਲਣਾ ਹੀ ਨਹੀਂ ਜਾਣਦਾ, ਇੰਨਾ ਮਸਤ ਹੋ ਗਿਆ ਮਾਇਆ ਦੇ ਨਸ਼ੇ ਦੇ ਵਿੱਚ, ਉਹਨੂੰ ਬੋਲਣ ਦਾ ਵੀ ਨਹੀਂ ਪਤਾ ਰਹਿੰਦਾ ਵੀ ਬੋਲਣਾ ਕੀ ਹੈ, ਮੇਰੇ ਸਾਹਮਣੇ ਕੌਣ ਹੈ, ਕਿਹਦੇ ਨਾਲ ਕਿਸ ਤਰ੍ਹਾਂ ਗੱਲ ਕਰਨੀ ਹੈ। ਪਾਤਸ਼ਾਹ ਕਹਿੰਦੇ ਉਹਨੂੰ ਕੁਝ ਨਹੀਂ ਸਮਝ ਆਉਂਦੀ, ਕਿਉਂਕਿ ਮਾਇਆ ਧਾਰੀ ਅਤ ਅੰਨਾ ਬੋਲਾ। ਪਾਤਸ਼ਾਹ ਕਹਿੰਦੇ ਅੰਨਾ ਵੀ ਹੋ ਜਾਂਦਾ ਹੈ, ਅੰਨਾ ਤਾਂ ਹੋ ਜਾਂਦਾ ਹੈ, ਉਹਨੂੰ ਮਾਇਆ ਤੋਂ ਬਿਨਾਂ ਹੋਰ ਕੁਝ ਨਜ਼ਰ ਆਉਂਦਾ ਹੀ ਨਹੀਂ, ਆਪਣੇ ਤੋਂ ਬੜੇ ਛੋਟੇ ਕਿਸੇ ਦੀ ਉਹਨੂੰ ਪਰਖ ਨਹੀਂ ਹੁੰਦੀ ਹੈ। ਬੋਲਾ ਤਾਂ ਹੁੰਦਾ ਹੈ, ਉਹ ਗੁਰੂ ਦੇ ਪਵਿੱਤਰ ਉਪਦੇਸ਼ ਨੂੰ ਨਹੀਂ ਸੁਣਦਾ ਹੈ, ਗੁਰੂ ਚਰਨਾਂ 'ਚ ਨਹੀਂ ਆਵੇਗਾ। ਸ਼ਬਦ ਨਾ ਸੁਣੀ ਵਹ ਰੋਲ ਕਚੋਰਾ, ਸ਼ਬਦ ਨਹੀਂ ਸੁਣਦਾ, ਆਪਣਾ ਹੀ ਰੌਲਾ ਪਾ ਕੇ ਰੱਖਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਉਹ ਮਨੁੱਖ ਜੋ ਮਾਇਆ ਦੇ ਨਸ਼ੇ ਦੇ ਵਿੱਚ ਮਸਤ ਹੋ ਕੇ ਬੋਲਣਾ ਹੀ ਨਹੀਂ ਜਾਣਦਾ, ਮੌਤ ਦਾ ਸਹਿਮ ਵੀ ਉਸਦੇ ਚਿੱਤ ਵਿੱਚ ਨਹੀਂ ਪੈਂਦਾ ਹੁੰਦਾ, ਪੈਦਾ ਹੁੰਦਾ ਹੈ, ਉਹਨੂੰ ਮਰਨਾ ਵੀ ਯਾਦ ਨਹੀਂ ਰਹਿੰਦਾ ਹੈ, ਕਿਉਂਕਿ ਜਿਹਨੂੰ ਮਰਨਾ ਚੇਤੇ ਹੈ, ਪਾਤਸ਼ਾਹ ਕਹਿੰਦੇ ਉਹਨੂੰ ਨਿਰੰਕਾਰ ਚੇਤੇ ਹੈ, ਤੇ ਜਿਹਨੂੰ ਮਰਨਾ ਭੁੱਲ ਗਿਆ ਉਹਨੂੰ ਸਤਿਗੁਰ ਨਿਰੰਕਾਰ ਵੀ ਭੁੱਲ ਗਿਆ, ਦਾਤਾ ਵੀ ਭੁੱਲ ਗਿਆ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਭਾਈ ਮਾਇਆ ਦੇ ਸਹਿਮ ਦੇ ਵਿੱਚ ਮਨੁੱਖ ਸਭ ਕੁਝ ਭੁੱਲ ਜਾਂਦਾ ਹੈ, ਉਹਨੂੰ ਮੌਤ ਦਾ ਸਹਿਮ ਵੀ ਚੇਤੇ ਨਹੀਂ ਆਉਂਦਾ ਹੈ, ਜਿਹੜੀ ਇੱਕ ਨਾ ਇੱਕ ਦਿਨ ਜ਼ਰੂਰ ਆਵੇਗੀ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਇਸ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਵਚਨ ਕਰਦੇ ਨੇ ਕਿ ਹੇ ਮੇਰੇ ਪ੍ਰਭੂ ਪਾਤਸ਼ਾਹ ਜੀ, ਤੂੰ ਆਪਣੇ ਸੰਤਾਂ ਦਾ ਰਾਖਾ ਹੈ, ਤੇਰੇ ਸੰਤ ਤੇਰੇ ਹੀ ਆਸਰੇ ਰਹਿੰਦੇ ਹਨ, ਉਹਨਾਂ ਨੂੰ ਹੋਰ ਕਿਸੇ ਦਾ ਆਸਰਾ ਨਹੀਂ ਹੁੰਦਾ ਹੈ। ਤੇਰੇ ਸੇਵਕ ਕਉ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ। ਹੇ ਪ੍ਰਭੂ ਜੀ, ਤੇਰੇ ਸੇਵਕ ਨੂੰ ਕੋਈ ਵੀ ਡਰ ਹੋ ਨਹੀਂ ਸਕਦਾ ਹੈ। ਜਿਹੜਾ ਤੇਰਾ ਸੇਵਕ ਬਣ ਜਾਂਦਾ ਹੈ, ਜਿਹਦੇ ਹਿਰਦੇ 'ਚ ਤੇਰਾ ਨਾਮ ਵਸ ਜਾਂਦਾ ਹੈ, ਕਿਸੇ ਤਰ੍ਹਾਂ ਦਾ ਵੀ ਡਰ ਨਹੀਂ ਉਹਨੂੰ ਹੋ ਸਕਦਾ ਹੈ। ਪਾਤਸ਼ਾਹ ਕਹਿੰਦੇ ਮੌਤ ਦਾ ਡਰ ਉਹਦੇ ਨੇੜੇ ਵੀ ਨਹੀਂ ਢੁਕਦਾ ਹੈ। ਮਰਨ ਤੋਂ ਹਰ ਇੱਕ ਡਰਦਾ ਹੈ। ਕਬੀਰ ਮਰਨੇ ਤੇ ਜਗ ਡਰੈ, ਜੀਵਿਆ ਲੋੜੈ ਸਭ ਕੋਏ। ਸਾਰਾ ਸਭ ਹਰ ਇੱਕ ਕੋਈ ਮਨੁੱਖ ਜਿਉਣਾ ਚਾਹੁੰਦਾ ਹੈ, ਮੌਤ ਤੋਂ ਬੜਾ ਡਰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਸੇਵਕ ਹੈ, ਉਹ ਭਾਈ ਮੌਤ ਤੋਂ ਵੀ ਨਹੀਂ ਡਰਦਾ ਹੈ। ਉਹਦੇ ਕੋਲੇ ਕੋਈ ਵੀ ਡਰ ਜਿਹੜਾ ਹੈ ਉਹਨੂੰ ਡਰਾ ਨਹੀਂ ਸਕਦਾ, ਡਰ ਖੋਹ ਨਹੀਂ ਸਕਦਾ ਹੈ। ਮੌਤ ਤੋਂ ਹਰ ਇੱਕ ਡਰਦਾ, ਪਰ ਉਹ ਮੌਤ ਤੋਂ ਵੀ ਨਹੀਂ ਡਰਦਾ। ਮੌਤ ਦਾ ਡਰ ਵੀ ਉਹਦੇ ਕੋਲ ਨਹੀਂ, ਨੇੜੇ ਨਹੀਂ ਆਉਂਦਾ ਹੈ। ਇਤਿਹਾਸ ਆਪਾਂ ਪੜ੍ਹਦੇ ਹਾਂ ਬੜੇ ਗੁਰਸਿੱਖਾਂ ਦਾ, ਆਪਾਂ ਨੂੰ ਇਤਿਹਾਸ ਦੇ ਵਿੱਚ ਇੱਦਾਂ ਦੇ ਪ੍ਰਮਾਣ ਮਿਲਦੇ ਨੇ। ਭਾਈ ਤਾਰੂ ਸਿੰਘ ਜੀ ਖੋਪੜ ਲਹਾ ਕੇ ਵੀ ਉਹ ਆਨੰਦ ਦੇ ਵਿੱਚ ਬੈਠੇ ਨੇ। ਭਾਈ ਮਨੀ ਸਿੰਘ ਜੀ ਬੰਦ ਬੰਦ ਕਟਾਏ ਨੇ, ਪਰ ਮੌਤ ਤੋਂ ਨਹੀਂ ਡਰੇ ਹਨ, ਕਿਉਂਕਿ ਅੰਦਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਪ੍ਰੇਮ ਵਸਿਆ ਹੋਇਆ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਉਹਨਾਂ ਦੇ ਨੇੜੇ ਮੌਤ ਦਾ ਡਰ ਵੀ ਢੁਕਦਾ ਨਹੀਂ ਹੈ। ਰਹਾਉ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਹੇ ਮੇਰੇ ਮਾਲਕਾ, ਜਿਹੜੇ ਮਨੁੱਖ ਤੇਰੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਨੇ, ਉਹਨਾਂ ਦਾ ਜੰਮਣ ਮਰਨ ਦੇ ਗੇੜ ਦਾ ਜਿਹੜਾ ਦੁੱਖ ਹੈ ਉਹ ਦੂਰ ਹੋ ਜਾਂਦਾ ਹੈ। ਜਨਮ ਮਰਨ ਦੁੱਖ ਨਾਸਾ, ਨਾਸਾ ਭਾਵ ਭੱਜ ਗਿਆ, ਦੂਰ ਹੋ ਗਿਆ, ਉਹਨਾਂ ਦਾ ਦੁੱਖ ਦੂਰ ਹੋ ਜਾਂਦਾ ਹੈ। ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਉਹਨਾਂ ਨੂੰ ਗੁਰੂ ਦਾ ਦਿੱਤਾ ਹੋਇਆ ਇਹ ਭਰੋਸਾ ਹਰ ਵੇਲੇ ਚੇਤੇ ਰਹਿੰਦਾ ਹੈ ਕਿ ਉਹਨਾਂ ਉੱਤੇ ਕੋਈ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਖਸ਼ਿਸ਼ ਨੂੰ ਕੋਈ ਮਿਟਾ ਨਹੀਂ ਸਕਦਾ ਹੈ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ। ਹੇ ਪ੍ਰਭੂ ਜੀ, ਤੇਰੇ ਸੰਤ ਤੇਰਾ ਨਾਮ ਸਿਮਰਦੇ ਰਹਿੰਦੇ ਹਨ, ਆਤਮਿਕ ਆਨੰਦ ਮਾਣਦੇ ਰਹਿੰਦੇ ਹਨ ਤੇ ਅੱਠੇ ਪਹਿਰ ਤੇਰੀ ਆਰਾਧਨਾ ਕਰਦੇ ਹਨ। ਤੇਰੀ ਸਰਣ ਤੇਰੇ ਪਰਵਾਸੈ, ਪੰਚ ਦੁਸ਼ਟ ਲੈ ਸਾਧੈ। ਤੇਰੀ ਸ਼ਰਨ ਵਿੱਚ ਆ ਕੇ, ਤੇਰੇ ਆਸਰੇ ਰਹਿ ਕੇ ਸਤਿਗੁਰੂ ਜੀ ਤੇਰੇ ਪਿਆਰੇ ਕਾਮ ਆਦਿਕ ਪੰਜੇ ਵੈਰੀਆਂ ਨੂੰ ਫੜ ਕੇ ਵਸ ਵਿੱਚ ਕਰ ਲੈਂਦੇ ਹਨ। ਜਿਹੜੇ ਗੁਰੂ ਦੇ ਨਾਲ ਜੁੜ ਜਾਂਦੇ ਨੇ, ਗੁਰੂ ਦੇ ਸ਼ਬਦ ਨਾਲ ਜੁੜ ਜਾਂਦੇ ਨੇ, ਪਾਤਸ਼ਾਹ ਕਹਿੰਦੇ ਗੁਰੂ ਦੀ ਸ਼ਰਨ ਵਿੱਚ ਆ ਕੇ ਫਿਰ ਇਹ ਜਿਹੜੇ ਸਾਡੇ ਪੰਜ ਵਿਕਾਰ ਨੇ, ਪੰਜ ਚੋਰ ਨੇ, ਇਹਨਾਂ ਨੂੰ ਫੜ ਕੇ ਆਪਣੇ ਵਸ ਵਿੱਚ ਕਰ ਲੈਂਦੇ ਹਨ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਇਹ ਸਾਹਿਬ ਪਾਤਸ਼ਾਹ ਨੂੰ ਬੇਨਤੀ ਕਰਦੇ ਨੇ, ਸਾਨੂੰ ਸਿਖਾਉਂਦੇ ਹਨ, ਭਾਈ ਇਉਂ ਆ ਕੇ ਗੁਰੂ ਚਰਨਾਂ ਦੇ ਵਿੱਚ ਨਿਮਾਣਾ ਹੋ ਕੇ ਬੇਨਤੀ ਕਰਿਆ ਕਰ ਕਿ ਹੇ ਮੇਰੇ ਮਾਲਕ ਪ੍ਰਭੂ ਜੀ, ਮੈਂ ਵੀ ਤੇਰੀ ਬਖਸ਼ਿਸ਼ ਦੀ ਕਦਰ ਨਹੀਂ ਸਾਂ ਜਾਣਦਾ, ਮੈਨੂੰ ਆਤਮਿਕ ਜੀਵਨ ਦੀ ਸੂਝ ਨਹੀਂ ਸੀ, ਤੇਰੇ ਚਰਨਾਂ ਦੇ ਵਿੱਚ ਸੁਰਤ ਟਿਕਾਉਣੀ ਵੀ ਨਹੀਂ ਜਾਣਦਾ ਸਾਂ, ਕਿਸੇ ਹੋਰ ਧਾਰਮਿਕ ਕੰਮ ਦੀ ਵੀ ਮੈਨੂੰ ਕੋਈ ਸੂਝ ਨਹੀਂ ਸੀ, ਪਰ ਕਿਰਪਾ ਹੋਈ ਮੇਰੇ ਤੇ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪਰ ਤੇਰੀ ਮਿਹਰ ਦੇ ਨਾਲ, ਤੇਰੀ ਕਿਰਪਾ ਦੇ ਨਾਲ ਮੈਨੂੰ ਸਭ ਤੋਂ ਵੱਡਾ ਗੁਰੂ ਨਾਨਕ ਮਿਲ ਗਿਆ। ਗੁਰੂ ਨਾਨਕ ਮੈਨੂੰ ਮਿਲਿਆ ਤੇ ਜਿਸ ਨੇ ਮੇਰੀ ਲਾਜ ਰੱਖ ਲਈ ਹੈ ਤੇ ਮੈਨੂੰ ਤੇਰੇ ਚਰਨਾਂ ਵਿੱਚ ਜੋੜ ਦਿੱਤਾ ਹੈ। ਇਸ ਕਰਕੇ ਜਦੋਂ ਅਸੀਂ ਨਿਮਾਣੇ ਹੋ ਕੇ ਗੁਰੂ ਚਰਨਾਂ ਦੇ ਵਿੱਚ ਆ ਕੇ ਬੇਨਤੀਆਂ ਕਰਦੇ ਹਾਂ ਭਾਈ, ਸਤਿਗੁਰੂ ਜੀ ਫਿਰ ਕਿਰਪਾ ਕਰਦੇ ਨੇ। ਤੇ ਜਿਹੜਾ ਫਿਰ ਆ ਕੇ ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਗੁਰੂ ਤੋਂ ਪਾਵਨ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਾ ਕੇ ਨਾਮ ਜਪਦਾ ਹੈ, ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਉਸ ਦਾ ਫਿਰ ਜੰਮਣ ਮਰਨ ਦਾ ਦੁੱਖ ਵੀ ਭੱਜ ਜਾਂਦਾ ਹੈ, ਉਹਨੂੰ ਕਿਸੇ ਵੀ ਤਰ੍ਹਾਂ ਦਾ ਸੰਸਾਰ ਦਾ ਦੁੱਖ ਨਹੀਂ ਹੋ ਸਕਦਾ ਹੈ। ਉਸ ਉੱਪਰ ਇਹ ਜਿਹੜੇ ਪੰਜ ਵੈਰੀ ਨੇ, ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਰੂਪ ਹੈ ਮਨ ਮੁਖ ਨਹੀਂ ਬੂਝੈ, ਕੋਈ ਨਾ ਸੁਣੈ ਪੁਕਾਰਾ। ਫਿਰ ਇਹਨਾਂ ਦਾ ਵੀ ਜ਼ੋਰ ਨਹੀਂ ਚੱਲਦਾ, ਇਹ ਵੀ ਮਨੁੱਖ ਦੇ ਵਸ ਵਿੱਚ ਹੋ ਜਾਂਦੇ।